Punjab ਚੁਰਾਸੀ ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ ਬਟਾਲਾ ਤੋਂ। ਕਾਂਗਰਸੀ ਆਗੂ ਗੌਤਮ ਸੇਠ ਦੇ ਸ਼ੋਰੂਮ ਤੇ ਅਣਪਛਾਤੇ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਇਸ ਮੌਕੇ ਤੇ ਵਿਧਾਇਕ ਸ਼ੈਰੀ ਕਲਸੀ ਅਤੇ ਮੌਕੇ ਤੇ ਪਹੁੰਚੀ ਪੁਲਿਸ ਦੀ ਟੀਮ। ਆਓ ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ।
ਆਪਣਾ ਜੀ ਪਰਿਵਾਰ ਆ ਸਾਰਾ ਜੀ, ਓਪੋਜੀਸ਼ਨ ਇਹਦੇ ਚ ਕੋਈ ਵੀ ਨਹੀਂ, ਭਰਾ ਵਾ ਆਪਣਾ, ਠੀਕ ਹੈ। ਜਿਹੜਾ ਵੀ ਅਹ, ਗੱਲ ਗਲਤ ਹੋਈ ਹੈ ਔਰ ਜਿਹਨੇ ਵੀ ਕੀਤੀ ਹੈ, ਅਹ, ਸਾਕਸ਼ਾਤ ਪੁਲਿਸ ਆਪਣਾ ਕੰਮ ਕਰ ਰਹੀ ਹੈ।
ਪਹਿਲਾਂ ਵੀ ਕੋਈ ਥ੍ਰੈਟ ਸੀ ਇਹਦੇ?
ਨਹੀਂ, ਮੈਂ ਮੈਨੂੰ ਹੁਣ ਪਤਾ ਲੱਗਾ ਵੀ ਕਹਿੰਦੇ ਪਹਿਲਾਂ ਵੀ ਮੈਨੂੰ ਕੋਈ ਥ੍ਰੈਟ ਸੀ ਵੀ ਫੋਨ ਮੈਨੂੰ ਆ ਰਹੇ ਸੀ, ਬਟ ਉਹ ਥੱਲੇ ਲੈਵਲ ਤੇ ਹੀ। ਅਹ, ਮੈਨੂੰ ਹੁਣ ਪਤਾ ਲੱਗਾ ਜਦੋਂ ਵੀ ਮੈਂ ਥੋੜਾ ਬਾਹਰ ਹਾਂ, ਮੈਂ ਉਸੇ ਟਾਈਮ ਆਇਆ, ਆ ਕੇ ਸਾਰਾ ਜਾਇਜ਼ਾ ਲਿਆ, ਵੇਖਿਆ।
ਅਧਿਕਾਰੀਆਂ ਨੂੰ
ਬਿਲਕੁਲ ਕਲੀਅਰ ਜੀ, ਕਰ ਰਹੇ ਕੰਮ। ਆਪਣੀਆਂ ਟੀਮਾਂ ਜਿਹੜੀਆਂ ਅਧਿਕਾਰੀਆਂ ਦੀਆਂ, ਪੁਲਿਸ ਵਾਲਿਆਂ ਦੀਆਂ ਉਸੇ ਟਾਈਮ ਲੱਗ ਗਈਆਂ ਨਾ, ਤੇ ਜੋ ਵੀ ਹੈ, ਜਿਹਨੇ ਵੀ ਗਲਤ ਕੀਤਾ, ਉਹ ਜੋ ਕਾਨੂੰਨ ਹੱਥ ਚ ਲਊਗਾ, ਨੈਚੁਰਲੀ ਕਾਨੂੰਨ ਆਪਣਾ ਕੰਮ ਕਰੂਗਾ। ਠੀਕ ਹੈ, thank you.